Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਫਿਜ਼ੀਕਲ ਲਿਹਾਜ਼ ਤੋਂ ਹਾਲੇ ਤਾਈਂ ਚੋਣ ਪਿੜ ਦੇ ਵਿੱਚ ਸ਼ਮੂਲੀਅਤ ਨਹੀਂ ਵੇਖੀ ਗਈ। ਹੁਣ ਜਿਹੜੀ ਇੱਕ ਤਾਜ਼ਾ ਤਰੀਨ ਜਾਣਕਾਰੀ ਸਾਹਮਣੇ ਆਈ ਹੈ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਚੋਣ ਮੈਦਾਨ ਮੱਲਣ ਵਾਲੇ ਆ। ਕਦੋਂ ਮੱਲਣਗੇ, ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਤੇ ਨਾਲ ਕੀ ਕੈਪਟਨ ਅਮਰਿੰਦਰ ਸਿੰਘ ਦੀ ਸਿਆਸੀ ਲਿਹਾਜ਼ ਦੀ ਤੂਤੀ ਫੇਰ ਬੋਲੇਗੀ, ਕਿਉਂਕਿ ਪਿਛਲੇ ਸਮੇਂ ਵੱਖ-ਵੱਖ ਸਮੇਂ ਭਾਵੇਂ ਕਈ ਉਤਰਾਅ ਚੜਾਅ ਆਉਂਦੇ ਰਹੇ, ਕੈਪਟਨ ਅਮਰਿੰਦਰ ਸਿੰਘ ਸਿਆਸੀ ਲਿਹਾਜ਼ ਉੱਤੇ ਹਾਵੀ ਵੀ ਹੁੰਦੇ ਰਹੇ। ਸੋ ਇਸ ਸਾਰੀ ਚਰਚਾ ਲਈ, ਗੱਲਬਾਤ ਵਾਸਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਪੱਤਰਕਾਰ ਤੇ ਸਿਆਸੀ ਮਾਹਰ ਕਰਮਜੀਤ ਸਿੰਘ ਚਿੱਲਾ ਜੀ। ਸੋ ਸਭ ਤੋਂ ਪਹਿਲਾਂ ਚਿੱਲਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
ਚਿੱਲਾ ਸਾਹਿਬ, ਤੁਹਾਨੂੰ ਇੱਕ ਇਲਮ ਹੋਏਗਾ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੋਣ ਵਾਲਾ ਇਹ ਲੋਕ ਸਭਾ ਦਾ ਸਿਆਸੀ ਪਿੜ, ਉਹਦੇ ਵਿੱਚ ਕਦੋਂ ਉਤਰਨ ਵਾਲੇ ਆ? ਹਾਲਾਂਕਿ ਲੰਮੇ ਸਮੇਂ ਤੋਂ ਚਰਚਾ ਹੈ ਕਿ ਕੈਪਟਨ ਸਾਹਿਬ ਦੀ ਫਿਜ਼ੀਕਲੀ ਜਿਹੜੀ ਹੈ ਸ਼ਮੂਲੀਅਤ ਨਹੀਂ ਵੇਖੀ ਗਈ। ਕੀ ਲੱਗਦਾ ਡਾਕਟਰ ਆਪਣਾ ਚਿੱਲਾ ਸਾਹਿਬ?
ਪਿੰਟੂ ਸਾਹਿਬ, ਇਵੇਂ ਹੈ ਕਿ ਕੈਪਟਨ ਅਮਰਿੰਦਰ ਸਿੰਘ ਬਹੁਤ ਲੰਮੇ ਸਮੇਂ ਤੋਂ ਆਪਣੇ ਸਿਸਵਾਂ ਫਾਰਮ ਤੇ ਆਰਾਮ ਫਰਮਾ ਰਹੇ ਨੇ।
ਜੀ ਜੀ।
ਉਹਨਾਂ ਦੀ ਉਮਰ ਪੱਖ ਤੋਂ ਵੀ, ਉਹਨਾਂ ਦੇ ਸਿਹਤ ਪੱਖ ਤੋਂ ਵੀ ਉਹ ਬਹੁਤ ਘੱਟ ਉਹਨਾਂ ਦੀਆਂ ਰਾਜਨੀਤਿਕ ਸਰਗਰਮੀਆਂ ਨੇ।
ਜੀ
ਅੱਜ ਕੱਲ੍ਹ ਭਾਵੇਂ ਆਪਣੇ ਫਾਰਮ ਹਾਊਸ 'ਚ ਬਣਾ ਕੇ ਬੈਠ ਕੇ ਉਹ ਆਪਣੀਆਂ ਪੂਰੀਆਂ ਸਰਗਰਮੀਆਂ ਚਲਾ ਰਹੇ ਨੇ।
ਜੀ।
ਤੇ ਹੁਣ ਇਹ ਜਾਣਕਾਰੀ ਮਿਲੀ ਹੈ ਕਿ 13 ਮਈ ਨੂੰ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ, ਸੋਮਵਾਰ ਨੂੰ ਉਹ ਪਟਿਆਲਾ ਲੋਕ ਸਭਾ ਹਲਕੇ ਤੋਂ ਨਾਮਜ਼ਦਗੀਆਂ ਪੱਤਰ ਦਾਖਲ ਕਰਨ ਆਏਗੀ।
ਜੀ ਜੀ।
ਤੇ ਇਸ ਮੌਕੇ ਕਿਉਂਕਿ ਪਰਿਵਾਰ ਦੇ ਸਾਰੇ ਜੀ ਹੋਣਗੇ ਤਾਂ ਸੁਭਾਵਿਕ ਹੈ ਕਿ ਉਹਨਾਂ ਦਾ ਜਿਹੜੇ ਪਤੀ ਨੇ, ਉਹਨਾਂ ਦੇ ਹਸਬੈਂਡ ਨੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਪਟਿਆਲਾ ਲੋਕ ਸਭਾ ਹਲਕੇ ਦੇ ਸੰਸਦ ਵੀ ਰਹਿ ਚੁੱਕੇ ਨੇ, ਤੇ ਉਹ ਜ਼ਰੂਰ 13 ਤਰੀਕ ਨੂੰ ਜਿਸ ਦਿਨ ਮਹਾਰਾਣੀ ਪ੍ਰਨੀਤ ਕੌਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਉਸ ਦਿਨ ਪਟਿਆਲੇ ਪਹੁੰਚ ਰਹੇ ਨੇ।
ਜੀ ਹੂੰ
ਇਹ ਜਾਣਕਾਰੀ ਦਿੱਤੀ ਹੈ ਉਹਨਾਂ ਦੇ ਪਰਿਵਾਰ ਵੱਲੋਂ ਵੀ ਜਾਣਕਾਰੀ ਆਈ ਹੈ ਤੇ ਜਿਹੜੇ ਕੈਪਟਨ ਮਹਾਰਾਣੀ ਪ੍ਰਨੀਤ ਕੌਰ ਦੇ ਚੋਣ ਇੰਚਾਰਜ ਨੇ ਉਹਨਾਂ ਵੱਲੋਂ ਵੀ ਇਹ ਜਾਣਕਾਰੀ ਆਈ ਹੈ ਕਿ ਉਹ ਪਟਿਆਲੇ ਆ ਰਹੇ ਨੇ।
ਹੂੰ ਹੂੰ ਕਹਿਣ ਦਾ ਭਾਵ ਕਿ ਕੈਪਟਨ ਸਾਹਿਬ ਆਪਣੇ ਸਿਸਵਾਂ ਫਾਰਮ ਤੋਂ ਉਡਾਨ ਭਰਨ ਵਾਲੇ ਹੈ।
ਸੋ ਇਹ ਤਾਂ ਬਿਲਕੁਲ ਜੀ, ਉਹ ਹਾਲੇ ਤੱਕ ਭਾਵੇਂ ਕਿ ਉਹਨਾਂ ਨੇ ਜਿਹੜੇ ਲੋਕ ਸਭਾ ਚੋਣਾਂ ਸਿਰਫ ਲਗਭਗ ਤੁਸੀਂ ਦੇਖ ਲਓ ਕਿ 1 ਜੂਨ ਨੂੰ ਚੋਣ ਹੋਣੀ ਹੈ ਤੇ 19 ਦਿਨ ਬਾਕੀ ਨੇ ਜੀ।
ਹੂੰ ਹੂੰ ਜੀ।
ਹਾਲੇ ਤੱਕ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦਾ ਇਹਨਾਂ ਚੋਣਾਂ ਨੂੰ ਮੁੱਖ ਰੱਖ ਕੇ ਇੱਥੋਂ ਤੱਕ ਕੋਈ ਸਰਗਰਮੀ ਸਰੀਰਕ ਤੌਰ ਤੇ ਤਾਂ ਕੀ ਦਿਖਾਣੀ ਸੀ, ਉਹਨਾਂ ਦਾ ਕੋਈ ਵੱਡਾ ਬਿਆਨ ਵੀ ਹਾਲੇ ਤੱਕ ਸਾਹਮਣੇ ਨਹੀਂ ਆਇਆ। ਇਹ ਜ਼ਰੂਰ ਪਹਿਲਾਂ ਚਰਚਾ ਰਹੀ ਸੀ ਕਿ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਜਿੱਦੇ ਗੱਠਜੋੜ ਕਰਾਉਣ ਲਈ ਉਹ ਬਹੁਤ ਤਤਪਰ ਸੀ।
ਹੂੰ ਜੀ।
ਉਹਨਾਂ ਨੇ ਜਿਹੜੇ ਸੁਖਬੀਰ ਬਾਦਲ ਦੇ ਨਜ਼ਦੀਕੀ ਹਲਕਿਆਂ ਨਾਲ ਵੀ ਇਸ ਸੰਬੰਧੀ ਲਗਾਤਾਰ ਉਹ ਆਪਣਾ ਰਾਬਤਾ ਸਾਧਦੇ ਰਹੇ ਨੇ ਵੀ ਜੇ ਗੱਠਜੋੜ ਹੋ ਜਾਵੇ, ਬਿਆਨ ਵੀ ਆਇਆ ਸੀ ਉਹਨਾਂ ਦਾ ਇਸ ਗੱਠਜੋੜ ਨੂੰ ਲੈ ਕੇ, ਪਰ ਉਹ ਨਹੀਂ ਹੋ ਸਕਿਆ।
ਜੀ ਜੀ।
ਤੇ ਹੁਣ ਕਿਉਂਕਿ ਭਿੰਡਰ ਸਾਹਿਬ, ਇਵੇਂ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਾ ਜੀ, ਜੇ ਉਹਨੂੰ ਤੁਸੀਂ ਦੇਖੋ ਉੱਪਰੀ ਨਜ਼ਰ ਨਾਲ ਜਾਂ ਡੂੰਘੀ ਨਜ਼ਰ ਨਾਲ ਜਿੱਦਾਂ ਦੇਖੋ ਤਾਂ ਉਹਦੀ ਅਗਵਾਈ ਪੁਰਾਣੇ ਕਾਂਗਰਸੀ ਲਗਭਗ ਜ਼ਿਆਦਾ ਕਰ ਰਹੇ ਨੇ।
ਜੀ, ਹੂੰ ਜੀ ਜੀ।
ਜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੀ ਗੱਲ ਕਰ ਲਓ, ਸੁਨੀਲ ਜਾਖੜ ਜੀ ਨੇ, ਉਹ ਕਾਂਗਰਸ ਪਾਰਟੀ ਚੋਂ ਆਏ ਨੇ। ਇਸੇ ਤਰ੍ਹਾਂ ਕਿੰਨੇ ਉਮੀਦਵਾਰ ਨੇ ਜਿਹੜੇ ਕਾਂਗਰਸ ਪਾਰਟੀ ਚੋਂ ਆਏ ਨੇ, ਤੇ ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਖੇਮੇ ਚੋਂ 4 ਜਾਂ 5 ਉਮੀਦਵਾਰ ਲਗਭਗ ਮੈਦਾਨ ਵਿੱਚ ਉਤਾਰੇ ਗਏ ਨੇ। ਭਿੰਡਰ ਸਾਹਿਬ ਤੋਂ ਉਹਨਾਂ 'ਚ ਪਟਿਆਲਾ ਲੋਕ ਸਭਾ ਹਲਕੇ ਤੋਂ ਮਹਾਰਾਣੀ ਪ੍ਰਨੀਤ ਕੌਰ ਚੋਣ ਲੜ ਰਹੇ ਨੇ। ਤੁਸੀਂ ਫਿਰੋਜ਼ਪੁਰ ਤੋਂ ਦੇਖ ਲਓ, ਰਾਣਾ ਸੋਢੀ ਲੜ ਰਹੇ ਨੇ ਚੋਣ, ਤੇ ਫਤਿਹਗੜ੍ਹ ਸਾਹਿਬ ਤੋਂ ਹਾਲੇ ਕੱਲ੍ਹ ਹੀ ਟਿਕਟ ਜਿਹੜੀ ਅਨਾਉਂਸ ਕੀਤੀ ਗਈ ਹੈ, ਜਿਹੜੇ ਬਾਲਮੀਕ ਭਾਈਚਾਰੇ ਦੇ ਬਹੁਤ ਵੱਡੇ ਆਗੂ ਨੇ, ਬਾਲਮੀਕ ਕਮਿਸ਼ਨ ਦੇ ਸਫਾਈ ਕਮਿਸ਼ਨ ਦੇ ਚੇਅਰਮੈਨ ਬਣਾਏ ਹੋਏ ਸੀ ਕੈਪਟਨ ਅਮਰਿੰਦਰ ਸਿੰਘ ਨੇ।
ਹੂੰ ਜੀ। ਹੂੰ ਹੂੰ ਹੂੰ
ਮਹਾਰਾਣੀ ਤੇ ਕੈਪਟਨ ਅਮਰਿੰਦਰ ਦੇ ਬਹੁਤ ਨਜ਼ਦੀਕੀ ਸਾਥੀ ਨੇ ਗੇਜਾ ਰਾਮ ਜੀ, ਉਹ ਚੋਣ ਲੜ ਰਹੇ ਨੇ।
ਹੂੰ ਹੂੰ ਜੀ।
ਤੇ ਇਸੇ ਤਰ੍ਹਾਂ ਜਿਹੜੇ ਰਵਨੀਤ ਬਿੱਟੂ ਨੂੰ ਵੀ ਕੈਪਟਨ ਖੇਮੇ ਦਾ ਉਮੀਦਵਾਰ ਮੰਨਿਆ ਜਾ ਰਿਹਾ ਹੈ। ਤੇ ਜਿਹੜੇ ਭਿੰਡਰ ਸਾਹਿਬ ਹੰਸਰਾਜ ਹੰਸ ਨੇ, ਇਹ ਵੀ ਕਿਸੇ ਵੇਲੇ ਕੈਪਟਨ ਅਮਰਿੰਦਰ ਦੇ ਬਹੁਤ ਨੇੜੇ ਸੀ, ਤੇ ਇੱਕ ਵਾਰੀ ਉਹਨਾਂ ਨੇ ਅਖਬਾਰਾਂ ਵਿੱਚ ਵੀ ਇਹ ਗੱਲ ਕਹੀ ਸੀ ਕਿ ਮੇਰੇ ਨਾਲ ਵਾਅਦਾ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ, ਰਾਜ ਸਭਾ ਦਾ ਮੈਂਬਰ ਬਣਾਵਾਂਗਾ, ਤੇ ਉਹ ਵਾਅਦਾ ਪੂਰਾ ਨਹੀਂ ਕੀਤਾ ਜਾ ਸਕਿਆ ਸੀ, ਤੇ ਇਸ ਤੋਂ ਬਾਅਦ ਹੀ ਉਹ ਫਿਰ ਭਾਰਤੀ ਜਨਤਾ ਪਾਰਟੀ ਦੇ ਕਮਲ ਦਾ ਉਹਨਾਂ ਨੇ ਫੁੱਲ ਫੜਿਆ ਸੀ।
ਹੂੰ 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 ਹਾਂ ਹਾਂ, ਉਹ ਚਰਚਾ ਚ ਰਿਹਾ ਮੈਟਰ। ਹੂੰ
ਸੋ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਭਿੰਡਰ ਸਾਹਿਬ ਕਿ ਕੈਪਟਨ ਅਮਰਿੰਦਰ ਸਿੰਘ ਉਦੋਂ ਹੀ ਪੰਜਾਬ ਚ ਆਉਣਗੇ ਜਿਸ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ 'ਚ ਜਾਂ ਚੰਡੀਗੜ੍ਹ 'ਚ ਕੋਈ ਚੋਣ ਰੈਲੀ ਕਰਨ ਆਏਗਾ, ਵੀ ਉਹਨਾਂ ਰੈਲੀਆਂ 'ਚ ਸ਼ਮੂਲੀਅਤ ਕਰਨਗੇ ਕੈਪਟਨ ਅਮਰਿੰਦਰ ਸਿੰਘ।
ਹੂੰ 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 ਜੀ ਜੀ।
ਪਰ ਹੁਣ ਜਿਹੜੀ ਨਵੀਂ ਖਬਰ ਆਈ ਹੈ ਕਿ 13 ਤਰੀਕ ਨੂੰ ਪਟਿਆਲਾ ਆ ਰਹੇ ਨੇ, ਤੇ ਫਿਰ ਜਦੋਂ ਪਟਿਆਲਾ ਆਉਣਗੇ ਤਾਂ ਫਿਰ ਹੋ ਸਕਦਾ ਹੈ ਮਹਾਰਾਣੀ ਪ੍ਰਨੀਤ ਕੌਰ ਦੀ ਜਿਹੜੀ ਚੋਣ ਦੀ ਵਾਗਡੋਰ ਹੈ ਉਹ ਵੀ ਆਪਣੇ ਹੱਥ ਵਿੱਚ ਲੈ ਲੈਣ।
ਜੀ ਜੀ। ਹੂੰ ਜੀ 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 ਜੀ।
ਉਹ ਇਹ ਵੀ ਹੋ ਸਕਦਾ ਹੈ ਕਿ ਜੇ ਉਹਨਾਂ ਦੀ ਸਿਹਤ ਠੀਕ ਰਹੀ ਜਾਂ ਜਿਹੜਾ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਲੱਗਿਆ ਕਿ ਮੇਰੇ ਇੱਥੇ ਬੈਠਣ ਨਾਲ ਕੁਝ ਫਰਕ ਪਏਗਾ ਮਹਾਰਾਣੀ ਪ੍ਰਨੀਤ ਕੌਰ ਨੂੰ, ਤਾਂ ਵੀ ਹੋ ਸਕਦਾ ਉਹ ਪਟਿਆਲੇ ਟਿਕ ਕੇ ਅਗਲੇ ਦਿਨਾਂ ਲਈ ਪਟਿਆਲੇ ਹੀ ਰੁਕ ਜਾਣ।
ਹੂੰ ਜੀ,
ਇਹ ਤਾਂ
ਮੋਤੀ ਬਾਗ ਪੈਲਸ ਦੀ ਚ ਸਰਗਰਮੀਆਂ ਚਲਾ ਸਕਦੇ ਨੇ, ਕਹਿਣ ਦਾ ਭਾਵ।
ਬਿਲਕੁਲ ਜੀ, ਮੋਤੀ ਬਾਗ ਪੈਲਸ ਤਾਂ ਉਹਨਾਂ ਦਾ ਆਪਣਾ ਘਰ ਹੀ ਹੈ, ਸਾਰਾ ਜੀਵਨ ਉਹਨਾਂ ਨੇ ਇੱਥੇ ਗੁਜ਼ਾਰਿਆ, ਤੇ ਇਹ ਸੰਭਵ ਹੈ ਕਿ ਉੱਥੇ ਰਹਿ ਸਕਦੇ ਨੇ।
ਜੀ ਜੀ ਜੀ। ਹੂੰ ਹੂੰ
ਪਰ ਭਿੰਡਰ ਸਾਹਿਬ, ਦੇਖਣਾ ਇਹ ਹੈ ਵੀ ਕੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਟਿਆਲਾ ਫੇਰੀ ਹੈ, ਇਹ ਮਹਾਰਾਣੀ ਪ੍ਰਨੀਤ ਕੌਰ ਦੀ ਕੋਈ ਮੁਸ਼ਕਲ ਘਟਾ ਦੇਵੇਗੀ?
ਹੂੰ ਹੂੰ ਹਾਂ ਜੀ, ਇਹ ਸਵਾਲ ਹੈ ਬਿਲਕੁਲ। ਜੀ ਜੀ ਜੀ।
ਕਿਉਂਕਿ ਇਸ ਵੇਲੇ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੈ ਬਹੁਤ ਮੁਸ਼ਕਲਾਂ 'ਚ ਘਿਰੀ ਹੋਈ ਹੈ।
ਹੂੰ ਹੂੰ
ਉਹਦਾ ਬਹੁਤ ਵੱਡਾ ਕਾਰਨ ਤਾਂ ਕਿਸਾਨਾਂ ਦਾ ਵਿਰੋਧ ਹੈ। ਉਹ ਜਿੱਥੇ ਵੀ ਜਾਂਦੇ ਨੇ, ਭਾਵੇਂ ਕਿਸੇ ਪਿੰਡ 'ਚ ਜਾਂਦੇ ਨੇ, ਭਾਵੇਂ ਕਿਸੇ ਕਸਬੇ 'ਚ ਜਾਂਦੇ ਨੇ, ਭਾਵੇਂ ਕਿਸੇ ਸ਼ਹਿਰ 'ਚ ਜਾਂਦੇ ਨੇ, ਉਹ ਕੀ ਉਹਨਾਂ ਦੀ ਬੇਟੀ ਜੈਇੰਦਰ ਕੌਰ ਵੀ ਜੇ ਕਿਤੇ ਜਾਂਦੀ ਹੈ ਤਾਂ ਵੀ ਹਰ ਥਾਂ ਉਹਨਾਂ ਨੂੰ ਕਿਸਾਨਾਂ ਦੇ ਬਹੁਤ ਵੱਡੇ ਵਿਰੋਧ ਦਾ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਪਿਛਲੇ ਦਿਨੀ ਤਾਂ ਕਿੱਡੀ ਵੱਡੀ ਵਾਰਦਾਤ ਇੱਕ ਵਾਪਰੀ ਸੀ ਕਿ ਇੱਕ ਕਿਸਾਨ ਦੀ ਜਿਹੜੀ ਮੌਤ ਵੀ ਹੋਈ ਸੀ ਤੇ ਉਹਦੇ ਸੰਬੰਧ ਚ ਮਹਾਰਾਣੀ ਪ੍ਰਨੀਤ ਕੌਰ ਦੇ ਬਹੁਤ ਨਜ਼ਦੀਕੀ ਜਿਹੜੇ ਹੈਗੇ ਨੇ ਹਰਵਿੰਦਰ ਸਿੰਘ ਹਰਪਾਲਪੁਰ, ਉਹਨਾਂ ਦੇ ਪਰਚਾ ਵੀ ਦਰਜ ਕੀਤਾ ਗਿਆ ਸੀ ਪੁਲਿਸ ਵੱਲੋਂ ਔਰ ਉਹ ਰੂਪੋਸ਼ ਨੇ।
ਹੂੰ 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 ਜੀ ਜੀ ਜੀ।
ਹਾਲਾਂਕਿ ਮਹਾਰਾਣੀ ਪ੍ਰਨੀਤ ਕੌਰ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਝੂਠਾ ਪਰਚਾ ਦਰਜ ਕੀਤਾ ਗਿਆ ਹੈ, ਹਰਪਾਲਪੁਰ ਦਾ ਕੋਈ ਕਸੂਰ ਨਹੀਂ, ਨਾ ਹੀ ਉਹਨਾਂ ਨੇ ਕੋਈ ਧੱਕਾ ਮੁੱਕੀ ਕੀਤੀ ਸੀ, ਉਹਨਾਂ ਨੇ ਉਹ ਵੀਡੀਓ ਵੀ ਜਨਤਕ ਕਰਦੇ ਨੇ।
ਹੂੰ ਹੂੰ
ਪਰ ਇਸ ਦੇ ਬਾਵਜੂਦ ਵੀ ਕਿਸਾਨ ਉਹਨਾਂ ਦਾ ਲਗਾਤਾਰ ਵਿਰੋਧ ਕਰ ਰਹੇ ਨੇ।
ਹੂੰ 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 ਹੂੰ
ਉਹ ਜਿੱਥੇ ਵੀ ਜਾਂਦੇ ਨੇ ਚੋਣ ਪ੍ਰਚਾਰ 'ਚ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਵੀ ਆ ਰਹੀਆਂ ਨੇ ਇਸ ਨੂੰ ਲੈ ਕੇ। ਸੋ ਕੀ ਜਿਹੜਾ ਮਹਾਰਾਜਾ ਅਮਰਿੰਦਰ ਸਿੰਘ ਹੈ, ਕਿਉਂਕਿ ਕਿਸੇ ਵੇਲੇ ਉਹ ਆਪਣਾ ਖੁੰਡਾ ਵੀ ਸਟੇਜਾਂ ਤੇ ਲੈ ਕੇ ਜਾਂਦੇ ਸੀ ਤੇ ਕਿਹਾ ਕਰਦੇ ਸੀ ਖੁੰਡੇ ਨਾਲ ਸਭ ਨੂੰ ਸਿੱਧੇ ਕਰ ਦਾਂਗੇ।
ਹੂੰ। ਹਾਂ, 2012 ਚ ਖਾਸ ਕਰਕੇ। ਜੀ ਜੀ।
ਤੇ ਜਦੋਂ ਤੱਕ ਭਿੰਡਰ ਸਾਹਿਬ ਕਾਂਗਰਸ 'ਚ ਰਹੇ ਨੇ, ਭਾਵੇਂ ਮੁੱਖ ਮੰਤਰੀ ਰਹੇ ਨੇ, ਭਾਵੇਂ ਪ੍ਰਧਾਨ ਰਹੇ ਨੇ, ਪ੍ਰਧਾਨਗੀ ਵੀ ਉਹਨਾਂ ਨੇ ਰਾਹੁਲ ਗਾਂਧੀ ਦੇ ਗਲ ਤੇ ਗੁੱਠਾ ਰੱਖ ਕੇ ਲਈ ਸੀ ਜਦੋਂ ਪ੍ਰਤਾਪ ਸਿੰਘ ਬਾਜਵੇ ਨੂੰ ਉਤਾਰਿਆ ਗਿਆ ਸੀ।
ਹੂੰ ਜੀ ਬਿਲਕੁਲ।
ਉਹਨਾਂ ਨੇ ਪੂਰੀ ਅੜੀ ਨਾਲ ਪ੍ਰਧਾਨਗੀ ਲਈ ਸੀ ਤੇ ਅੜੀ ਨਾਲ ਹੀ ਉਹਨਾਂ ਨੇ ਆਪਣੀ ਜਿਹੜੀ ਮੁੱਖ ਮੰਤਰੀਸ਼ਿਪ ਹੈ ਕੀਤੀ ਹੈ।
ਹੂੰ
ਉਹਨਾਂ ਨੇ ਕੋਈ ਦਿੱਲੀ ਦੀ ਪਰਵਾਹ ਨਹੀਂ ਕੀਤੀ, ਕਿਸ ਨੂੰ ਮੰਤਰੀ ਬਣਾਉਣਾ ਹੈ, ਕਿਸ ਨੂੰ ਕਿਹੜਾ ਵਿਭਾਗ ਦੇਣਾ ਹੈ, ਉਹਨਾਂ ਨੇ ਆਪਣੀ ਮਰਜ਼ੀ ਚਲਾਈ ਹੈ ਜੀ ਪੂਰੀ।
ਹੂੰ ਹੂੰ ਇੱਥੋਂ ਤੱਕ ਕਿ ਨਵਜੋਤ ਸਿੰਘ ਸਿੱਧੂ ਵੀ ਕਈ ਵਾਰ ਮਤਲਬ ਬੜੇ ਉਹਦੇ ਵਿੱਚ ਰੱਖੇ ਗਏ।
ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਕੀ ਹੋਰ ਬਹੁਤ ਸਾਰੇ ਜਿਹੜੇ ਪ੍ਰਤਾਪ ਬਾਜਵਾ ਵੀ ਸੀ, ਚਾਹੇ ਹੋਰ ਵੀ ਜਿਹੜੇ ਲੀਡਰ ਸੀ ਜਿਨ੍ਹਾਂ ਦੇ ਦਿੱਲੀ ਦੇ ਇੱਥੋਂ ਤੱਕ ਕਿ ਰਾਹੁਲ ਗਾਂਧੀ ਨਾਲ ਬਣਦੀ ਸੀ, ਤਾਂ ਉਹਨਾਂ ਦੀ ਵੀ ਕੋਈ ਪਰਵਾਹ ਨਹੀਂ ਕਰਦੇ ਸੀ ਉਹ।
ਹੂੰ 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 ਜੀ ਜੀ।
ਦਿੱਲੀ ਤੋਂ ਆਏ ਹੋਏ ਇੰਚਾਰਜਾਂ ਨੂੰ ਵੀ ਉਹ ਅਣਗੌਲੇ ਕਰਦੇ ਸੀ। ਸੋ ਉਹਨਾਂ ਦੀ ਪੂਰੀ ਤੂਤੀ ਬੋਲਦੀ ਸੀ, ਮੈਂ ਕਹਿ ਸਕਦੇ ਹਾਂ ਆਪਾਂ ਕਾਂਗਰਸ 'ਚ।
ਹੂੰ ਹੂੰ ਹੂੰ
ਤੇ ਪਟਿਆਲਾ ਲੋਕ ਸਭਾ ਹਲਕਾ ਤੁਸੀਂ ਦੇਖੋ ਕਿ 4 ਵਾਰ ਮਹਾਰਾਣੀ ਪ੍ਰਨੀਤ ਕੌਰ ਇੱਥੋਂ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ।
ਹੂੰ ਜੀ।
ਕੈਪਟਨ ਅਮਰਿੰਦਰ ਸਿੰਘ ਵੀ ਇੱਥੋਂ 2 ਵਾਰ ਜਿੱਥੇ ਮੁੱਖ ਮੰਤਰੀ ਰਹੇ ਨੇ, ਕਿੰਨੀ ਵਾਰੀ ਉਹ MLA ਰਹੇ ਨੇ ਤੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਜੀ ਉਹ।
ਹੂੰ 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 ਜੀ ਜੀ।
ਤੇ ਇਸ ਕਰਕੇ ਉਹਨਾਂ ਦਾ ਬਹੁਤ ਵੱਡਾ ਆਧਾਰ ਹੈ। ਹੁਣ ਇਹ ਦੇਖਣਾ ਜੇ ਬਾਕੀ ਹੈ ਕਿ
ਚੀਲਾ ਸਾਹਿਬ, ਇੱਕ ਸਵਾਲ ਹੈ ਕਿ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਤੂਤੀ ਖੈਰ ਵੱਡੇ ਪੱਧਰ ਉੱਤੇ ਬੋਲਦੀ ਰਹੀ, ਉਹਨਾਂ ਨੇ ਜਿਹੜਾ ਖੁੰਡਾ ਮੋਢਿਆਂ ਉੱਤੇ ਵੀ ਰੱਖਿਆ, ਤੇ ਇਸ ਤੋਂ ਪਹਿਲਾਂ ਇੱਕ ਦਲ ਬਦਲੂ ਵੀ ਉਹਨਾਂ ਉੱਤੇ ਵੱਡਾ ਦੋਸ਼ ਇਸ ਵੇਲੇ ਸਿਰ ਚੜ੍ਹ ਕੇ ਬੋਲਦਾ ਕਿ ਉਹਨਾਂ ਨੇ ਕਈ ਪਾਰਟੀਆਂ ਬਦਲੀਆਂ, ਹੁਣ ਉਹ ਭਾਜਪਾ ਦੇ ਵਿੱਚ ਨੇ। ਸਵਾਲ ਹੈ ਕਿ ਕੀ ਭਾਜਪਾ ਦੇ ਵਿੱਚ ਕਾਂਗਰਸ ਵਾਂਗ ਉਹਨਾਂ ਦੀ ਅਗਲੇ ਸਮੇਂ ਵੀ ਤੂਤੀ ਬੋਲੇਗੀ? ਕਿਉਂਕਿ ਹੁਣ ਟਿਕਟਾਂ ਦੀ ਵੰਡ ਵੇਲੇ ਜਿਵੇਂ ਚੀਲਾ ਸਾਹਿਬ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਟਿਕਟਾਂ ਅੱਧੀ ਦਰਜਨ ਦੇ ਕਰੀਬ ਉਹ ਕੈਪਟਨ ਸਾਹਿਬ ਦੀ ਸਿਫਾਰਸ਼ ਨਾਲ ਹੀ ਭਾਜਪਾ ਨੇ ਦਿੱਤੀਆਂ ਨੇ, ਭਾਜਪਾ ਹਾਈ ਕਮਾਂਡ ਨੇ। ਤੇ ਅਗਲੇ ਸਮੇਂ ਖਾਸ ਕਰਕੇ ਉਹੀ ਵੱਡਾ ਸਵਾਲ ਕਿ ਪ੍ਰਨੀਤ ਕੌਰ ਦੀ ਜਿੱਤ ਇਹ ਇੱਕ ਵੱਡੇ ਮਾਅਨੇ ਰੱਖੇਗੀ ਕਿ ਕੈਪਟਨ ਸਾਹਿਬ ਲਈ, ਕਿੱਥੇ ਖੜਦੀ ਹੈ ਇਹ ਜਿਹੜੀ ਚੋਣ ਪ੍ਰਨੀਤ ਕੌਰ ਵਾਲੀ ਹੈ?
ਬਿਲਕੁਲ ਭਿੰਡਰ ਸਾਹਿਬ,
ਜੀ।
ਦੇਖੋ ਭਿੰਡਰ ਸਾਹਿਬ, ਸਿਹਤ ਪੱਖੋਂ ਮਹਾਰਾਣੀ ਪ੍ਰਨੀਤ ਕੌਰ ਦੀ ਵੀ ਜੇ ਗੱਲ ਕਰ ਲਈਏ ਤਾਂ ਹੋ ਸਕਦਾ ਉਹਨਾਂ ਦੀ ਇਹ ਆਖਰੀ ਚੋਣ ਹੋਵੇ।
ਜੀ ਜੀ।
ਭਾਵੇਂ ਕਿ ਰਾਜਨੀਤਿਕ ਲੋਕ ਬਹੁਤ ਲੰਮੀ ਪਾਰੀ ਖੇਡ ਜਾਂਦੇ ਨੇ, ਉਹ ਜਦੋਂ ਤੱਕ ਉਹਨਾਂ ਦਾ ਸਿਹਤ ਚੱਲਦੀ ਰਹਿੰਦੀ ਹੈ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਉਦਾਹਰਨ ਲੈ ਸਕਦੇ ਹੋ, ਉਹ ਚੋਣ ਲੜਨ ਤੋਂ ਗੁਰੇਜ਼ ਨਹੀਂ ਕਰਦੇ ਤੇ ਉਹਨਾਂ ਦੀ ਰਿਟਾਇਰਮੈਂਟ ਦੀ ਰਾਜਨੀਤਿਕ ਲੋਕਾਂ ਦੀ ਕੋਈ ਉਮਰ ਵੀ ਨਹੀਂ ਹੁੰਦੀ ਜਿਵੇਂ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਹੈ।
ਜੀ ਜੀ।
ਪਰ ਇਸ ਦੇ ਬਾਵਜੂਦ ਕਿਉਂਕਿ ਇਹ ਚੋਣ ਜਿਹੜੀ ਹੈਗੀ ਹੈ, ਇਹ ਮੋਤੀ ਮਹਿਲ ਲਈ, ਕੈਪਟਨ ਅਮਰਿੰਦਰ ਲਈ, ਮਹਾਰਾਣੀ ਪ੍ਰਨੀਤ ਕੌਰ ਲਈ ਬਹੁਤ ਬਹੁਤ ਅਹਿਮ ਹੈ। ਭਾਵੇਂ ਉਹ ਅਕਾਲੀ ਦਲ 'ਚ ਵੀ ਗਏ, ਇੱਕ ਵਾਰੀ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਜਦੋਂ 1992 ਦੀਆਂ ਚੋਣਾਂ 'ਚ ਅਕਾਲੀ ਦਲ ਨੇ ਬਾਈਕਾਟ ਕੀਤਾ ਸੀ, ਉਦੋਂ ਵੀ MLA ਬਣ ਗਏ ਸੀ ਕੈਪਟਨ ਅਮਰਿੰਦਰ ਸਿੰਘ, ਆਪਣੀ ਪਾਰਟੀ ਬਣਾ ਕੇ ਚੋਣ ਲੜੇ ਸੀ। ਤੇ ਇਸ ਦੇ ਬਾਵਜੂਦ ਪਰ ਤੂਤੀ ਤਾਂ ਉਹਨਾਂ ਦੀ ਭਾਰਤੀ ਜਨਤਾ ਪਾਰਟੀ 'ਚ ਵੀ ਬੋਲ ਰਹੀ ਹੈ।
ਜੀ ਜੀ।
ਭਿੰਡਰ ਸਾਹਿਬ, ਇਹਦੇ ਤਾਂ ਕੋਈ ਦੋ ਰਾਵਾਂ ਨਹੀਂ, ਉਹਨਾਂ ਦੇ ਕਹੇ ਤੋਂ ਪਾਰਟੀ ਪ੍ਰਧਾਨ ਲਾਇਆ ਗਿਆ, ਉਹਨਾਂ ਦੇ ਕਹੇ ਤੋਂ ਲਗਭਗ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਟਕਸਾਲੀ ਭਾਜਪਾਈ ਨੇ, ਉਹਦਾ ਅੰਦਰ ਖਾਤੇ ਗੱਲਾਂ ਵੀ ਕਰਦੇ ਨੇ ਕਿ ਟਕਸਾਲੀਆਂ ਨੂੰ ਨੁਕਰੇ ਲਾਤੇ ਭਾਰਤੀ ਜਨਤਾ ਪਾਰਟੀ ਨੇ, ਸਾਰੀ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਵਾਲੀ ਉਹ ਕਾਂਗਰਸ ਦੇ ਹਵਾਲੇ ਕਰਤੀ।
ਹਾਂ ਬਿਲਕੁਲ, ਉਹ ਖਫੇ ਨੇ ਜੀ, ਬਿਲਕੁਲ ਸਹੀ ਗੱਲ ਹੈ।
ਬਹੁਤ ਖਫਾ ਨੇ ਜੀ ਉਹ, ਪਰ ਇਸ ਦੇ ਬਾਵਜੂਦ ਹੁਣ ਜਿਹੜਾ ਇਹ ਚੋਣ ਹੈ, ਇਹ ਬਹੁਤ ਅਹਿਮ ਹੈ ਇਸ ਕਰਕੇ ਕੈਪਟਨ ਅਮਰਿੰਦਰ ਲਈ ਵੀ, ਮਹਾਰਾਣੀ ਪ੍ਰਨੀਤ ਕੌਰ ਲਈ ਵੀ। ਜੇ ਤਾਂ ਉਹ ਚੋਣ ਜਿੱਤਦੀ ਹੈ ਮਹਾਰਾਣੀ ਪ੍ਰਨੀਤ ਕੌਰ ਜਾਂ ਉਹਨਾਂ ਦੇ ਸਮਰਥਕ ਚੋਣਾਂ ਜਿੱਤਦੇ ਨੇ, ਫਿਰ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਹੈਗੀ ਹੈ ਛਵੀ ਬਰਕਰਾਰ ਰਹੇਗੀ ਪੁਰਾਣੀ। ਪਰ ਜੇ ਉਹ ਚੋਣ ਹਾਰਦੇ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਰਾਜਨੀਤਿਕ ਭਵਿੱਖ ਹੈ ਉਹ ਬਿਲਕੁਲ ਧੁੰਦਲਾ ਹੋ ਜਾਵੇਗਾ ਇਸ ਤੋਂ ਬਾਅਦ, ਕਿਉਂਕਿ ਉਮਰ ਪੱਖੋਂ ਵੀ ਫਿਰ ਉਹਨਾਂ ਦੀ ਉਮਰ ਕਾਫੀ ਹੋ ਚੁੱਕੀ ਹੈ। ਫਿਰ ਉਸ ਤੋਂ ਬਾਅਦ ਨਹੀਂ ਲੱਗਦਾ ਕਿ ਉਹ ਕੋਈ ਬਹੁਤ ਵੱਡੀ ਰਾਜਨੀਤਿਕ ਸਰਗਰਮੀ ਚਲਾ ਸਕਣਗੇ। ਪਰ ਇਹ 13 ਮਈ ਨੂੰ ਪਟਿਆਲੇ ਆ ਰਹੇ ਨੇ ਤੇ ਮਹਾਰਾਣੀ ਪ੍ਰਨੀਤ ਕੌਰ ਲਈ ਕੋਈ ਮੁਸ਼ਕਲਾਂ ਦੂਰ ਕਰਨ 'ਚ ਕੋਈ ਮਦਦ ਕਰਨਗੇ ਜਾਂ ਨਹੀਂ ਕਰਨਗੇ, ਇਹ ਫੈਸਲਾ 13 ਮਈ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਉੱਥੇ ਟਿਕ ਕੇ ਚੋਣ ਪ੍ਰਚਾਰ ਕਰਨਗੇ, ਉਹਨਾਂ ਦਾ ਕਿਸਾਨ ਕਿੰਨਾ ਕੁ ਵਿਰੋਧ ਕਰਦੇ ਨੇ, ਕਿਉਂਕਿ ਬਹੁਤ ਸਾਰੇ ਕਿਸਾਨ ਆਗੂਆਂ ਨਾਲ, ਕਿਸਾਨ ਜਥੇਬੰਦੀਆਂ ਨਾਲ ਉਹਨਾਂ ਦੇ ਜਿਹੜੇ ਸਬੰਧ ਨੇ ਬਹੁਤ ਨਜ਼ਦੀਕੀ ਰਹੇ ਨੇ। ਪਰ ਇਸ ਦੇ ਬਾਵਜੂਦ ਕਿਸਾਨ ਕਹਿ ਰਹੇ ਨੇ ਕਿ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ, ਨਾ ਕਿ ਕਿਸੇ ਵਿਅਕਤੀ ਦਾ। ਸੋ ਇਹ ਅਗਲੇ ਦਿਨਾਂ 'ਚ ਸਾਰੀ ਗੱਲ ਸਾਫ਼ ਹੋਵੇਗੀ ਕਿ ਕੈਪਟਨ ਅਮਰਿੰਦਰ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਪਟਿਆਲੇ ਰਹਿ ਕੇ ਮਹਾਰਾਣੀ ਪ੍ਰਨੀਤ ਕੌਰ ਦਾ ਚੋਣ ਪ੍ਰਚਾਰ ਕਰਨਗੇ ਜਾਂ ਫਿਰ ਉਹ ਵਾਪਸ ਆਪਣੀ ਜਿਹੜੀ ਉਡਾਣ ਹੈ ਉਹ ਸਿਸਮਾ ਫਾਰਮ ਹਾਊਸ ਵੱਲ ਭਰ ਲੈਣਗੇ।
ਜੀ ਜੀ, ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਜਰਨਲਿਸਟ ਤੇ ਸਿਆਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
e-Mission Punjabi.